ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਥੋੜਾ ਪਾਉਚ ਬਣਾ ਦਿੱਤਾ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹ ਠੀਕ ਹੈ, ਠੀਕ ਹੈ, ਓਕੇ ਓਕੇ, ਉਹ ਸਾ ਹੋ ਗਿਆ, ਹੋ ਗਿਆ ਸੱਚ।
ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ।
ਸਾਧ ਸੰਗਤ ਕੈ ਆਸਰੈ
ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ।
ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ।
ਪ੍ਰਭ ਸਿਉ ਰੰਗ ਲਾਏ, ਪ੍ਰਭ ਸਿਉ ਰੰਗ ਲਾਏ।
ਪ੍ਰਭ
ਸਿਉ ਰੰਗ ਲਾਏ,
ਪ੍ਰਭ ਸਿਉ ਰੰਗ ਲਾਏ।
ਔਗਣ ਕਟ ਮੁਖ ਉਜਲਾ,
ਔਗਣ ਕਟ ਮੁਖ ਉਜਲਾ।
ਔਗਣ ਕਟ ਮੁਖ ਉਜਲਾ।
ਔਗਣ ਕਟ ਮੁਖ ਉਜਲਾ।
ਹਰ ਨਾਮ ਤਰਾਏ, ਹਰ ਨਾਮ ਤਰਾਏ।
ਚਲੋ ਇੱਧਰ ਰੱਖ।
ਹਰ ਨਾਮ ਤਰਾਏ, ਹਰ ਨਾਮ ਤਰਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ
ਆਸਰੈ, ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ, ਪ੍ਰਭ ਸਿਉ ਰੰਗ ਲਾਏ।
ਪ੍ਰਭ ਸਿਉ ਰੰਗ ਲਾਏ, ਪ੍ਰਭ ਸਿਉ ਰੰਗ ਲਾਏ।
ਪ੍ਰਭ ਸਿਉ ਰੰਗ ਲਾਏ, ਪ੍ਰਭ ਸਿਉ ਰੰਗ ਲਾਏ।
ਜਪ ਤਪ ਸੰਜਮ ਦਇਆ ਧਰਮ।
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 ਜਿਸ ਦੇਹ ਸੋ ਪਾਏ, ਜਿਸ ਦੇਹ ਸੋ ਪਾਏ, ਜਿਸ ਦੇਹ ਸੋ ਪਾਏ, ਜਿਸ ਦੇਹ ਸੋ ਪਾਏ। ਜਿਸ ਬੁਝਾਏ ਅਗਨ ਆਪ।
ਜਿਸ ਬੁਝਾਏ ਅਗਨ ਆਪ।
ਜਿਸ ਬੁਝਾਏ ਅਗਨ ਆਪ।
ਜਿਸ ਬੁਝਾਏ ਅਗਨ ਆਪ।
ਸੋ ਨਾਮ ਧਿਆਏ, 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 ਸੋ ਨਾਮ ਧਿਆਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਸੋ ਨਾਮ ਧਿਆਏ, ਸੋ ਨਾਮ ਧਿਆਏ, ਸੋ ਨਾਮ ਧਿਆਏ, ਸੋ ਨਾਮ
ਧਿਆਏ।
ਅੰਤਰ ਜਾਮੀ ਅਗਮ ਪੁਰਖ।
ਅੰਤਰ ਜਾਮੀ ਅਗਮ ਪੁਰਖ।
ਅੰਤਰ ਜਾਮੀ ਅਗਮ ਪੁਰਖ।
ਅੰਤਰ ਜਾਮੀ ਅਗਮ ਪੁਰਖ।
ਇਕ ਦ੍ਰਿਸ਼ਟ ਦਿਖਾਏ, ਇਕ ਦ੍ਰਿਸ਼ਟ ਦਿਖਾਏ।
ਇਕ ਦ੍ਰਿਸ਼ਟ ਦਿਖਾਏ, ਇਕ ਵੇਸ਼ ਦਿਖਾਏ।
ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਸਾਧ ਸੰਗਤ ਕੈ ਆਸਰੈ
ਪ੍ਰਭ ਸਿਉ ਰੰਗ ਲਾਏ।
ਸਾਧ ਸੰਗਤ ਕੈ ਆਸਰੈ ਪ੍ਰਭ ਸਿਉ ਰੰਗ ਲਾਏ। ਔਗਣ ਕਟ ਮੁਖ ਉਜਲਾ,
ਔਗਣ ਕਟ ਮੁਖ ਉਜਲਾ।
ਹਰ ਨਾਮ ਤਰਾਏ, ਹਰ ਨਾਮ ਤਰਾਏ, ਹਰ ਨਾਮ ਤਰਾਏ, ਹਰ ਨਾਮ ਤਰਾਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤ
ਵਾਹਿਗੁਰੂ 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 ਵਾਹਿਗੁਰੂ। ਹਰ ਨਾਮ ਤਰਾਏ, ਹਰ ਨਾਮ ਤਰਾਏ, ਹਰ ਨਾਮ ਤਰਾਏ, ਹਰ
ਚਲੋ ਬੋਲੇ ਸੋਨੋ ਕੀ। ਜਿਨੀ ਨਾਮ ਧਿਆਇਆ ਗਏ ਮੁਸਕਤ, ਨਾਨਕ ਤੇ ਮੁਖ ਉਜਲੇ ਤੇਤੀ ਛੁੱਟੀ।
ਜਨਮ ਮਰਨ ਭਉ ਕਟਿਓਨ, ਜਨਮ ਮਰਨ ਭਉ ਕਟਿਓਨ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਨੀ ਤਾਪ ਨਿਵਾਰਨ ਮਹਾਰਾਜ
ਫਿਰ ਜੋਨ ਨਾ ਪਾਏ, ਫਿਰ ਜੋਨ ਨਾ ਪਾਏ, ਫਿਰ ਜੋਨ ਨਾ ਪਾਏ।
ਚਰਨਾਂ ਕਮਲਾਂ ਤੇ ਆਪ ਜੀ ਬਾਝਾਂ ਦੀ ਅਰਦਾਸ। ਹਰਿੰਦਰ ਕੇ ਸਿਮਰਦਾਸ ਰਮਦਾਸ ਹੋਏ ਸਹਾਇ। ਅਰਜਨ ਅਰਜਨ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਧਿਆਈਐ ਨਿਤ ਵਿਚੇ ਸਭ ਕੁਛ ਜਾਏ। ਤੇਗ ਬਹਾਦਰ ਸਿਮਰਿਐ ਤਾਨੂੰ ਨਿਰਆਵੈ ਭਾਏ। ਸੁਖ ਪਾਏ ਹੋਏ ਸਹਾਇ ਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੁਖ ਪਾਏ ਹੋਏ ਸਹਾਇ ਗੁਰੂ ਸਤਿਗੁਰੂ ਜੀਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਕ ਦਰਸ਼ਨ ਦੀਦਾਰ ਦੇ ਜੀ ਕਰਕੇ ਬੋਲਾਂਗੇ।
ਵਾਹਿਗੁਰੂ।
ਜਾਨ ਦੇ ਆਏ ਆਪਣੀਆਂ ਬਹਾਈਆਂ ਚੌਂਕੀਆਂ ਤੇ ਕਰੇ ਪਨਾਰੇ ਰਾਏ ਗੁਰਦੁਆਰਿਆਂ ਵਿੱਚ ਸੁਧਾਰ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਕਮਾਈ ਵਿਨਾਸ਼ ਜਾਤ ਮਿਲਿਆ ਭੂਮੀਆਂ ਦੀ ਕਮਾਈ ਦਾ ਟੰਕ ਬੋਲਾਂਗੇ।
ਵਾਹਿਗੁਰੂ।
ਜਾਨ ਤੇ ਦਾਨ ਦੀ ਔਖੀ ਦਿਓ ਨਿਆਸਰਿਆਂ ਦੇ ਆਸਰੇ ਧਰਿਆਂ ਦੀ ਤੇਰ ਜਗ ਦੀ ਜੋਤ ਜਹਰਾ ਜਹੂਰ ਸਰਬ ਕਲਾ ਭਰਪੂਰ ਬਾਣੀ ਕੇ ਬੋਹਿਥ ਨਾਮ ਕੇ ਜਹਾਜ ਚਤੁਰ ਚਤੁਰ ਸ਼ਬਦ ਦੇ ਮਾਲਕ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਸਮੂਹ ਸਾਧ ਸੰਗਤ ਵੱਲੋਂ ਅਰਦਾਸਾਂ ਬੇਨਤੀਆਂ ਜੋਦੜੀਆਂ ਸਤਿਗੁਰ ਜੀਓ ਲੱਖ ਖੁਸ਼ੀ ਨੂੰ ਪਾ ਦਿੱਤੀਆਂ। ਜੇ ਸਤਿਗੁਰ ਨਜ਼ਰ ਕਰੇ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਗੁਰੂ ਸੀਤਲ ਹੋਏ। ਵਾਹ ਵਾਹ ਸਤਿਗੁਰੂ ਜੀ, ਆਪ ਜੀਆਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਬਾਬਾ ਗੁਰੂ ਜੀ ਮਹਾਰਾਜ। ਆਪ ਜੀਆਂ ਦੇ ਸਤਿਗੁਰੂ ਜੀ, ਜੋ ਬੜੇ ਦਿਨਾਂ ਤੋਂ ਸੇਵਾ ਚੱਲ ਰਹੀ ਸੀ, ਆਪ ਜੀ ਦੀ ਬਖਸ਼ਿਸ਼ ਕਰਕੇ ਆਪ ਦੀ ਸੰਗਤਾਂ ਨੂੰ ਸਤਿਗੁਰੂ ਜੀ ਉਦਮ ਉਪਰਾਲੇ ਬਖਸ਼ਿਸ਼ ਕੀਤੇ। ਸੰਗਤਾਂ ਨੇ ਸਤਿਗੁਰੂ ਜੀ ਆਪ ਦੇ ਉਪਰਾਲੇ ਨਾਲ ਆਪਣੀਆਂ ਕਮਾਈਆਂ ਨੂੰ ਸਫਲਿਆਂ ਕੀਤਾ। ਸਤਿਗੁਰੂ ਜੀ ਆਪ ਜੀ ਨੇ ਸੇਵਕਾਂ ਦੀਆਂ ਕਮਾਈਆਂ ਨੂੰ ਭਾਗ ਲਾਏ ਨੇ। ਕਿਰਪਾ ਸਤਿਗੁਰੂ ਜੀ ਕਿਰਪਾ ਕਰਨੀ, ਸਾਰੀ ਹੀ ਸੰਗਤ ਦੀ ਹਾਜ਼ਰੀ ਬਿਲਕੁਲ ਭੇਟਾ ਦਰ ਪ੍ਰਵਾਨ ਕਰਨੀ। ਜੋ ਜੋ ਮਨੋਕਾਮਨਾ ਕਰਕੇ ਸਤਿਗੁਰੂ ਜੀ ਸੰਗਤਾਂ ਨੇ ਨਿਸ਼ਾਨ ਸਾਹਿਬ ਦੀਆਂ ਉਗਰਾਹੀਆਂ ਦੇ ਵਿੱਚ ਹਿੱਸੇ ਪਾਏ, ਰਸਦਾਂ ਕਰਕੇ ਸਤਿਗੁਰੂ ਜੀ ਮਾਇਆ ਕਰਕੇ ਅਨੇਕ ਪ੍ਰਕਾਰ ਦੇ ਹੱਥਾਂ ਦੇ ਨਾਲ ਸੇਵਾ ਕੀਤੀ ਗਈ। ਸਤਿਗੁਰੂ ਜੀ ਕਿਰਪਾ ਕਰਿਓ, ਸਾਰਿਆਂ ਦਾ ਭਲਾ ਕਰਿਓ, ਸਾਰਿਆਂ ਸਥਾਨਾਂ ਤੇ ਸਤਿਗੁਰੂ ਜੀ ਕਰੋ। ਸਤਿਗੁਰੂ ਜੀ ਇਸ ਵਕਤ ਆਪ ਜੀ ਦੇ ਪਾਵਨ ਪਵਿੱਤਰ ਹਜ਼ੂਰ ਸਤਿਗੁਰੂ ਜੀ ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਬਲਦੇਵ ਸਿੰਘ ਜੀ ਬਾਜਵਾ ਸਾਹਿਬ ਸਤਿਗੁਰੂ ਜੀ, ਉਹਨਾਂ ਦੇ ਬੱਚਿਆਂ ਵੱਲੋਂ ਸਤਿਗੁਰੂ ਜੀ ਗੁਰਜਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਜੀ ਦੋਨਾਂ ਵੀਰਾਂ ਵੱਲੋਂ ਸਤਿਗੁਰੂ ਜੀ ਆਪ ਜੀ ਦਰਬਾਰ ਦੇ ਨਿਸ਼ਾਨ ਸਾਹਿਬ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਨੇ। ਸਤਿਗੁਰੂ ਜੀ ਉਹਨਾਂ ਦੇ ਨਿਸ਼ਾਨ ਨਿਸ਼ਾਨ ਸਾਹਿਬ ਚੜ੍ਹਨ ਲੱਗੇ ਹਨ, ਉਹਨਾਂ ਦੀਆਂ ਖੁਸ਼ੀਆਂ ਦਾ ਪ੍ਰਗਟਾਵਾ ਕਰਦੇ ਹੋਏ ਆਪ ਜੀਆਂ ਦਾ ਸ਼ੁਕਰਾਨਾ ਕਰਦੇ ਹੋਏ ਸਤਿਗੁਰੂ ਜੀ ਕਰਕੇ ਨਵੇਂ ਨਿਸ਼ਾਨ ਸਾਹਿਬ ਸਤਿਗੁਰੂ ਜੀ ਚੜਾਉਣ ਦੀ ਆਗਿਆ ਬਖਸ਼ਿਸ਼ ਕਰੋ, ਪੁਰਾਣੇ ਨਿਸ਼ਾਨ ਸਾਹਿਬ ਉਤਾਰਨ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ, ਨਾਨਕ ਤੇ ਆਪ ਸੁਖ ਹੋਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪਾਤਸ਼ਾਹ ਸਿਰ ਸ਼ਾਹ ਸ਼ਾਹ ਪਾਸ ਬੈਠਿਆਂ ਸੋਹੀਐ ਸਭਨਾ ਦਾ ਵਿਸਾਹ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਕਉ ਸੁਭ ਰਸਨਾ ਦੀਜੈ ਪ੍ਰਾਨ ਘੋਰ। ਮਨ ਤਨ ਨਿਰਮਲ ਕਰਤ ਪਿਆਰ, ਹਰ ਸਿੰਚੈ ਸਦਾ ਸੰਜੋਰ। ਵਿਆਵਾ ਸੋ ਮਤ ਭੋਗ ਕਿਰਪਾ ਮਹਾ ਵਿਦਿਆ ਤੇ ਤੋਰ। ਆਇਓ ਸੰਦੀ ਦੁਖ ਪਰ ਜਿਤੋ ਤੁਮਰੀ ਔਰ। ਹਟੈ ਸੁਲਤਾਨ ਸਿਮਰਨ ਨਾਨਕ ਬੰਧਨ ਚੋਰ ਆਇਓ ਸਰਣ ਦੀਨ ਦੁਖ ਭੰਜਨ ਜਿਤੋ ਤੁਮਰੀ ਔਰ। ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਚੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੀ ਤਾਰ ਲੱਥੀ ਜਾਂਦੀ। ਬੋਲੇ ਸੋ ਨਿਹਾਲ।
ਸੋ ਨਿਹਾਲ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਦੇ ਮਨ ਨੂੰ ਭਾਵੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਾਹਰ ਦੀ ਕਹਿ ਥੱਲੇ ਨਾ ਹੋਏ।
ਇਹ ਥੱਲੇ ਸਾਰੇ ਸਾਈਡ ਤੇ।
ਸਤਿਨਾਮ ਵਾਹਿਗੁਰੂ, ਸਤ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਵਾਹਿਗੁਰੂ। ਸਤ
ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ। ਚਲ ਇੱਕ ਉਹ ਚ ਨਾ ਘਟਾ ਕੁਟਾ ਕਰ ਦੇ।
ਬੋਲੇ ਸੋਨਿਹਾਲ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੀ ਬੜੀ ਮਹਾਨ ਕਿਰਪਾ ਹੋਈ ਹੈ ਜੋ ਸੰਗਤਾਂ ਦੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਨਵਾਂ ਨਿਸ਼ਾਨ ਸਾਹਿਬ ਸੌ ਫੁੱਟ ਦੀ ਸੇਵਾ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਕੀਤੀ ਹੈ। ਅਸੀਂ ਜੋ ਨਵੀਂ ਕਮੇਟੀ ਬਣੀ ਆ ਅੱਜ ਹੀ, ਨਿਸ਼ਾਨ ਸਾਹਿਬ ਚੜਾਉਣ ਦੀ ਖੁਸ਼ੀ ਦੇ ਵਿੱਚ ਬਾਬਾ ਜੀ।
ਕੀ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਆਪ ਜੀਆਂ ਦਾ ਲੱਖ ਲੱਖ ਕੋਟਨ ਕੋਟ ਸ਼ੁਕਰ ਹੈ। ਆਪ ਜੀ ਨੇ ਸਤਿਗੁਰੂ ਜੀਓ ਸਮੂਹ ਬਹਾਦਰਪੁਰ ਰਜੋਆ ਦੀਆਂ ਸੰਗਤਾਂ ਤੋਂ, ਇਲਾਕਾ ਵਾਸੀ ਸੰਗਤਾਂ ਤੋਂ ਸਤਿਗੁਰੂ ਜੀ ਜੋ ਜਵੇ ਨਿਸ਼ਾਨ ਸਾਹਿਬ ਚੜੇ ਨੇ, ਉਹਨਾਂ ਦੀ ਸੇਵਾ ਲਈ ਹੈ। ਸੰਗਤਾਂ ਦਾ ਸਭ ਤੋਂ ਵੱਧ ਤੋਂ ਧੰਨਵਾਦ ਕੀਤਾ ਜਾਂਦਾ ਹੈ ਜਾਂ ਸੰਗਤਾਂ ਨੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਸੋ ਇਸੇ ਤਰ੍ਹਾਂ ਹੀ ਬੇਨਤੀ ਹੈ, ਸੰਗਤਾਂ ਨੇ ਗਾਂਹ ਤੋਂ ਵੀ ਸੇਵਾ ਵਿੱਚ ਹਿੱਸਾ ਪਾਉਣਾ ਹੈ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੀਵੋ ਪਾਹੁਲ ਖੰਡੇ ਧਾਰ, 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 ਪੀਵੋ ਪਾਹੁਲ ਖੰਡੇ ਧਾਰ। ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ, ਹੋਏ ਜਨਮ ਸੁਹੇਲਾ।